ਸਸਗਲ ਜੀ ਮੈਂ ਤੁਹਾਡਾ ਕੁਲਦੀਪ ਸਿੰਘ ਢਾਲੀਵਾਲ ਮੈਂ ਤੁਹਾਨੂੰ ਸਾਰਿਆਂ ਨੂੰ ਮੱਲੇ ਕਹਿਣਾ ਚਾਹੁੰਦਾ ਕਿ ਤੁਸੀਂ ਦੇਖ ਹੀ ਰਹੇ ਹੋ ਕਿ ਇਸ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਕੀ ਕਰਦੀ ਹੈ ਭਾਰਤੀ ਜਨਤਾ ਪਾਰਟੀ ਜਿਹਦੇ ਤੇ ਪੂਰੇ ਦੇਸ਼ ਦੇ ਵਿੱਚ ਰੌਲਾ ਕਿ ਵੋਟ ਚੋਰੀ ਹੈ ਉਹ ਵੋਟ ਵੋਟਾਂ ਚੋਰੀ ਕਰਦੀ ਹੈ ਵੋਟਾਂ ਚੋਰੀ ਕਰਕੇ ਉਹਨਾਂ ਨੇ ਕੇਂਦਰ ਦੇ ਸਰਕਾਰ ਬਣਾਈਆਂ ਉਹ ਵਕਫਾ ਸੂਬਿਆਂ ਦੇ ਵਿੱਚ ਵੋਟਾਂ ਚੋਰੀ ਕੀਤੀਆਂ ਹੁਣ ਵੋਟਾਂ ਚੋਰੀ ਕਰਨ ਦੇ ਨਾਲ-ਨਾਲ ਉਹ ਗਰੀਬ ਲੋਕਾਂ ਦਾ ਰਾਸ਼ਨ ਜਿਹੜਾ ਉਹਨੂੰ ਵੀ ਚੋਰੀ ਕਰਨਾ ਚਾਹੁੰਦੇ ਆ ਉਹ ਕਹਿੰਦੇ ਆ ਕਿ 8 ਲੱਖ ਜਿਹੜਾ ਰਾਸ਼ਨ ਕਾਰਡ ਇਹ ਗਲਤ ਬੰਦਿਆਂ ਦਾ ਬਣਿਆ ਗਲਤ ਬੰਦਿਆਂ ਨੇ ਬਣਾਇਆ ਉਹਨਾਂ ਨੂੰ ਸਮਝ ਨਹੀਂ ਲੱਗਦੀ ਉਹ ਕਹਿੰਦੇ ਇਹ ਇੱਕ ਕਾਰਡ ਦੇ ਵਿੱਚ ਇੱਕ ਨੌਕਰੀ ਹੈ ਜੇ ਪਤਵਾਰ ਦੇ ਇੱਕ ਮੁੰਡੇ ਨੂੰ ਨੌਕਰੀ ਮਿਲ ਗਈ ਹੈ ਮੁੰਡਾ ਵੱਖਰਾ ਰਹਿੰਦਾ ਜੇ ਪਤਵਾਰ ਦੇ ਚਾਹ ਜੀਨ ਤੇ ਮੁੰਡਾ ਵੱਖਰਾ ਰਹਿੰਦਾ ਸਾ ਪੱਤੀ ਲੱਖ ਬੰਦਾ ਜਿਹੜਾ ਇਹ ਇਹਦੇ ਨਾਲ ਜਿਹੜਾ ਪ੍ਰਭਾਵਤ ਹੋਊਗਾ ਜਿਹੜਾ ਬੰਦਾ ਨੌਕਰੀ ਕਰਦਾ ਉਹ ਸ਼ਾਇਦ ਤੱਕਿਆ ਆਪਣੇ ਬੱਚੇ ਪਾਲਦਾ ਉਹ ਬਾਕੀ ਤਿੰਨ ਜੀ ਜਿਹੜੇ ਉਹਨਾਂ ਦਾ ਕੀ ਫਾਲਤ ਹੈ ਜਿਨ੍ਹਾਂ ਦੇ ਆਪਾਂ ਕਾਰਡ ਜਿਹੜੇ ਕੱਟ ਰਹੇ ਆ ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਕਾਰਡ ਸਾਡੀ ਸਰਕਾਰ ਸਾਡੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਣ ਜੀ ਦੀ ਗਵਾਹੀ ਚ ਇਨ੍ਹਾਂ ਕਾਰਡਾਂ ਨੂੰ ਕੱਟਣ ਨਹੀਂ ਦੇਊਗੀ ਔਰ ਜਿੱਦਾਂ ਭਾਪੀ ਦੇਸ਼ ਦੇ ਵਿੱਚ ਵੋਟਾਂ ਚੋਰੀ ਕਰਦੀ ਓਦਾਂ ਅਸੀਂ ਇਹ ਵਾਸ਼ਨ ਚੋਰੀ ਨਹੀਂ ਹੁੰਦਿਆਂਗੇ ਭਾਵੇਂ ਜੋ ਮੱਦੀ ਹੋ ਜੇ ਕਿਉਂਕਿ ਸਾਰੇ ਦੇਸ਼ ਨੇ ਵੇਖਿਆ ਸਾਡਾ ਦੇਸ਼ ਜਾਣਦਾ ਹੈ ਕਿ ਭਾਜੀਪੀ ਜਿੱਥੇ ਉਹਦੀਆਂ ਆਪਣੀਆਂ ਸਰਕਾਰਾਂ ਨੇ ਆਪਣੀ ਪਾਰਟੀ ਦੀਆਂ ਸਰਕਾਰਾਂ ਨੇ ਉੱਥੇ ਤੋਂ ਇਦਾਂ ਕਦੇ ਨਹੀਂ ਕਰਦੀ ਪਰ ਜਿੱਥੇ ਵੀ ਵਿਰੋਧੀ ਦਲਾਂ ਦੀ ਕਾਂਗਰਸ ਦੀ ਆਮਾਦੀ ਪਾਰਟੀ ਦੀ ਸਰਕਾਰ ਹੈ ਖਾਸ ਤੌਰ ਤੇ ਪੰਜਾਬ ਦੇ ਨਾਲ ਪਹਿਲਾਂ ਹੀ ਬਹੁਤ ਵੱਡਾ ਵਿਤਕਰਾ ਕੀਤਾ ਕਈ ਫੰਡ ਜਿਹੜੇ ਆ ਉਹ ਸਾਡੇ ਰੋਕ ਕੇ ਰੱਖੇ ਆ ਸਾਡਾ ਵਿਕਾਸ ਜਿਹੜਾ ਪਿੰਡਾਂ ਦਾ ਸਾਡਾ ਸ਼ਹਾਦਤ ਦਾ ਵਕਾਸ ਜਿਹੜਾ ਰੁਖਿਆ ਪਿਆ ਇਹਨਾਂ ਤੰਗ ਕਰਦਾ ਬਦਲ ਇਹ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਸਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਸਥਿਤ ਕੀਤਾ ਜਾਵੇ ਬਦਨਾਮ ਕੀਤਾ ਜਾਵੇ ਪਰ ਅਸੀਂ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਇਹ ਜਿਹੜੇ ਕਾਰਡ ਕਹਿੰਦੇ ਹੋ ਇਹ ਕਾਰਡ ਅਸੀਂ ਬਿਲਕੁਲ ਨਹੀਂ ਕਟਾਂਗੇ ਅਸੀਂ ਗਰੀਬ ਲੋਕਾਂ ਦੇ ਪੇਟ ਤੇ ਕਦੀ ਲੱਤ ਨਹੀਂ ਮਾਰਾਂਗੇ ਅੱਜ ਦੇ ਯੁੱਗ ਵਿੱਚ ਕਿੰਨੀ ਮਗਹਾਈ ਹੈ ਕਿੰਨਾ ਡੀਜ਼ਲ ਕਿੰਨਾ ਪੈਟਰੋਲ ਮਹਿੰਗਾ ਹੈ ਕਿੰਨਾ ਲੋਕ ਵਿਚਾਰੇ ਮਸਾਂ ਆਪਣਾ ਗੁਜ਼ਾਰਾ ਕਰਦੇ ਆ ਸਬਜ਼ੀਆਂ ਕਿੰਨੀਆਂ ਮਹਿੰਗੀਆਂ ਗੰਡੇ ਕਿੰਨੇ ਮਹਿੰਗੇ ਆ ਇੱਕ ਤਾਂ ਲੋਕ ਬੜੀ ਮੁਸ਼ਕਿਲ ਨਾਲ ਆਪਣਾ ਗੁਜ਼ਾਰਾ ਕਰਦੇ ਆ ਤੇ ਦੂਜਾ ਆਪਾਂ ਜਿਹੜਾ ਉਹਨਾਂ ਨੂੰ ਮਾੜਾ ਪੱਲਾ ਸਰਕਾਰਾਂ ਸਪੋਰਟ ਕਰਦੀਆਂ ਸਰਕਾਰਾਂ ਉਹਨਾਂ ਦੇ ਪੇਟ ਪਾਲਣ ਲਈ ਕੁਝ ਉਹਨਾਂ ਦੀ ਮਦਦ ਕਰਦੀਆਂ ਤੇ ਉਹ ਵੀ ਆਪਾਂ ਦਾ ਆਸ਼ਰਮ ਕਾਰਡ ਜਿਹੜੇ ਉਹਨਾਂ ਕੋ ਖੋਣਾ ਚਾਹੁੰਦੇ ਆ ਸੋ ਮੈਂ ਕਹਿਣਾ ਚਾਹੁੰਦਾ ਕਿ ਬੀਜੇਪੀ ਵੋਟ ਚੋਦਵੀ ਹੈ ਤੇ ਹੁਣ ਉਹ ਰਾਸ਼ਨ ਚੋਰ ਵੀ ਬਣ ਗਿਆ ਅਸੀਂ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਹ ਦੀ ਗਵਾਹੀ ਦੇ ਵਿੱਚ ਬੀਜੇਪੀ ਨੂੰ ਪੰਜਾਬ ਦੇ ਵਿੱਚ ਕਾਰਡ ਨਹੀਂ ਕੱਟਣ ਦਿਆਂਗੇ ਔਰ ਬੀਜੇਪੀ ਨੂੰ ਪੰਜਾਬ ਦੇ ਵਿੱਚ ਰਾਸ਼ਨ ਚੋਰ ਜਿਹੜੀ ਉਹ ਕੋਸ਼ਿਸ਼ ਕਰਦੇ ਉਹਨਾਂ ਦੀ ਕੋਸ਼ਿਸ਼ ਜਿਹੜੀ ਹੈ ਹਰ ਈਲੇ ਫੇਲ ਕਰਾਂਗੇ ਕਿਸੇ ਵੀ ਹਾਲਤ ਵਿੱਚ ਅਸੀਂ ਇਹ ਕਾਰਡ ਜਿਹੜੇ ਉਹ ਨਹੀਂ ਕਟਾਂਗੇ ਤੁਹਾਡਾ ਸਭ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ